ਜੀ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਇਹ ਤਕਰੀਬਨ ਜੀ 13 ਤਰੀਕ 6 ਕੁ ਵਜੇ ਦਾ ਟਾਈਮ ਆ ਜੀ ਤੇ ਸੰਗਤ ਚਾਹ ਦਾ ਲੰਗਰ ਛਕ ਰਹੀ ਹੈ ਜੀ। ਹਾਂਜੀ,
ਖਾਲਸਾ
ਅੱਜ ਫਿਰ ਸੁਬਾਹ ਡਿਊਟੀ ਚੇਂਜ ਹੁੰਦੀ ਹੈ ਨਾ ਥੋੜਾ ਟਾਈਮ ਸੁਬਾਹ ਸੁਬਾਹ ਮੈਂ ਕਿਹਾ ਡਿਊਟੀ ਚੇਂਜ ਹੁੰਦੀ ਹੈ ਨਾ 2 ਘੰਟੇ।
ਜੀ। ਉਹ ਫਿਰ ਮਗਰੋਂ ਮਾਲਕ ਆ ਜਾਂਦੇ ਨੇ। ਹਮੇਸ਼ਾ ਨੌਕਰ ਹੀ ਜਾਂਦਾ ਨਾ ਸੰਭਰ ਸੁੰਭਰ ਦੁਕਾਨ ਜਾਂ ਮਕਾਨ, ਮਗਰੋਂ ਫਿਰ ਆ ਕੇ ਇੰਝ ਕਹਿੰਦੇ ਨੇ ਇੱਥੇ ਨਹੀਂ ਕੀਤਾ, ਆਹ ਇੰਜ ਨਹੀਂ ਕੀਤਾ, ਉਹ ਨਹੀਂ ਕੀਤਾ। ਦੇਖੀ ਮਗਰ ਬਾਈ ਜੀ ਹੈ।
ਆ ਲੱਗਿਆ ਦਾ ਵੱਢਣ ਵਾ ਵਾ ਲੈ ਬਈ।
ਆ ਜਾਂਦੇ ਆਪ ਤਾਂ ਪਹਿਲੀ ਵਕਤ ਸਤਾ ਰੱਖਿਆ ਕਹਿੰਦੇ।
ਹੋਰ ਵਾਹ ਯਾਰ।
ਹਾਂਜੀ ਵਾਹਿਗੁਰੂ ਜੀ, 8 ਵਜੇ ਪ੍ਰਸ਼ਾਦਾ ਲੰਗਰ ਚੱਲ ਪਿਆ ਜੀ, ਸੰਗਤਾਂ ਛਕ ਰਹੀਆਂ। ਅੱਜ ਕੜ੍ਹੀ ਚੌਲ ਨਾਲ ਰਾਜਮਾਂਹ ਨਾਲ ਗਰਮਾ ਗਰਮ ਸੇਵੀਆਂ ਦਾ ਲੰਗਰ ਜੀ ਚੱਲ ਰਿਹਾ, ਸੰਗਤਾਂ ਛਕ ਰਹੀਆਂ।
ਰਾਜਮਾ ਵਾਹਿਗੁਰੂ ਜੀ, ਰਾਜਮਾ ਵਾਹਿਗੁਰੂ ਜੀ, ਰਾਜਮਾ ਵਾਹਿਗੁਰੂ ਜੀ,
ਵਾਹਿਗੁਰੂ ਜੀ ਜੂਠ ਨਾ ਛੱਡਿਓ ਜੀ।
ਰਾਜਮਾ ਵਾਹਿਗੁਰੂ ਜੀ, ਰਾਜਮਾ ਵਾਹਿਗੁਰੂ ਜੀ, ਰਾਜਮਾ ਵਾਹਿਗੁਰੂ ਜੀ,
ਵਾਹਿਗੁਰੂ ਜੀ ਜੂਠ ਨਾ ਛੱਡਿਓ ਜੀ।
ਜੂਠ ਨਹੀਂ ਛੱਡਣੀ ਵਾਹਿਗੁਰੂ ਜੀ ਕਿਸੇ ਨੇ। ਰਾਜਮਾ ਵਾਹਿਗੁਰੂ ਜੀ, ਰਾਜਮਾ ਵਾਹਿਗੁਰੂ ਜੀ।
ਆ ਸਿਰ ਤੇ ਕੱਪੜਾ ਲੈ ਲਓ।
ਮਾੜਾ ਜਿਹਾ ਨੂੰ ਵੱਧ ਲੱਗ ਗਿਆ, ਪਾਣੀ ਬਣਦਾ ਇਹ ਘੱਟ ਲੱਗ ਗਿਆ। ਤੋਲ ਕੇ ਲਾ ਰਿਹਾ। ਵੀਡੀਓ ਪਾਣੀ ਆ ਆਪਾਂ ਨੇ 10-20 ਮਿੰਟਾਂ ਤੱਕ। ਅੱਛਾ।
ਕੀ ਤਿਆਰ ਹੋ ਰਿਹਾ ਬਲਕਾਰ ਬਾਈ?
ਇਹ ਅੱਜ ਰਸਗੁੱਲੇ ਤਿਆਰ ਹੋ ਰਹੇ ਨੇ ਵਾਹਿਗੁਰੂ ਜੀ।
ਠੀਕ ਹੈ, ਛੋਟੇ ਸਾਈਜ਼ ਵਾਲੇ ਹਨਾ?
ਛੋਟੇ ਸਾਈਜ਼ ਵਾਲੇ ਰਸ ਭਰੀਆਂ।
ਠੀਕ।
ਆ ਚਾਰ ਹਲਵਾਈ ਲੱਗ ਰਹੇ ਨੇ ਤਿੰਨ। ਸਵੇਰੇ ਸੰਗਤ ਨੂੰ ਰਸ ਭਰੀ ਪੇਸ਼ ਕਰਾਂਗੇ ਵਾਹਿਗੁਰੂ ਜੀ।
ਠੰਡਾ ਪਾਣੀ ਨਹੀਂ ਕਹਿਣ ਨੂੰ ਕਹਿਣਾ। ਮੈਂ ਕੰਨਾਂ ਨੂੰ ਹੱਥ ਲਾ ਦੇ ਕੇ ਇਹਨੂੰ ਪਾਣੀ ਇਹ ਪਾਉਣਾ ਨਹੀਂ ਹੈਗਾ।
ਹਾਂਜੀ।
ਕਲਾਕਾਰੀ ਨੂੰ ਤਾਂ ਮੰਨਦਾ।
ਚਾਹ ਬਣਾ ਦੇ ਉਹਨਾਂ ਨੂੰ, ਚਾਹ ਆਈਆਂ ਨੂੰ। ਪਾਣੀ ਪੀਣਾ?
ਨਾ ਜੀ, ਠੰਡਾ ਪਿਆ ਦਿਓ ਜੀ।
ਠੰਡਾ ਹੀ ਹੈ।
ਠੰਡਾ ਉਹ ਵਾਲਾ।
ਉਹ ਵਾਲਾ ਬਾਬਾ ਪਿੱਛੇ ਬੈਠਾ।
ਖਾਲਸਾ ਫੌਜ ਦੇ ਸਰਦਾਰ, ਚਿੱਟੀਆਂ ਬਾਜਾਂ ਵਾਲੇ ਸਰਬੰਸਾਨੀ, ਧੰਨ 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 ਅਕਾਲੀ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਨਾਂ ਨੂੰ ਭਾਵੇ। ਸਾਰੇ ਜਾਵੇ, ਨਿਹਾਲ ਹੋ ਜਾਵੇ, ਝੂਲਦੇ ਨਿਸ਼ਾਨਾਂ ਨੂੰ ਪੰਥ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਦੇ ਮਨਾਂ ਨੂੰ ਭਾਵੇ। ਸਤਿ ਸ੍ਰੀ ਅਕਾਲ। ਗੁਰਬਰਿਆ ਅਕਾਲ, ਚਿੱਟੀਆਂ ਬਾਜਾਂ ਵਾਲਿਓ, ਸਤਿਗੁਰੂ ਰੱਖ ਲਓ ਬਿਰਧ ਬਣੇ ਦੀ ਲਾਜ। ਹਟਿਓ ਤਬਿਓ ਸ਼ਹੀਦੋ ਸਿੰਘੋ, ਸਰਬੱਤ ਗੁਰੂ ਖਾਲਸੇ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ। ਲਾਡਲੀਆਂ ਫੌਜਾਂ ਦੇ ਮਾਲਕੋ ਸਤਿਗੁਰੂ, ਫੌਜਾਂ ਰੱਖਣੀਆਂ ਤਿਆਰ ਬਰ ਤਿਆਰ। ਸੋਢੀ ਸੱਚੇ ਪਾਤਸ਼ਾਹ ਜੀਓ, ਆਪ ਜੀ ਦਾ ਖਾਲਸਾ ਜਪੇ ਅਕਾਲ ਹੀ ਅਕਾਲ। ਗੁਰਬਰਿਆ ਅਕਾਲ, ਦੇਗ ਤੇਗ ਫਤਿਹ, ਗੁਰੂ ਖਾਲਸੇ ਪੰਥ ਕੀ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ, ਅੱਜ ਦੁਪਹਿਰੇ ਜਲ ਜੀਰਾ ਚੱਲ ਰਿਹਾ ਜੀ। ਸੰਗਤਾਂ ਛਕ ਰਹੀਆਂ। ਪਹਿਲਾ ਨੁਕਸਾਨ ਹੋ ਗਿਆ, ਇੱਕ ਟੱਬ ਡੁੱਲ ਗਿਆ, ਲਿਆਈ ਜਾਂਦੇ ਸੀ, ਉਹਦਾ ਇਹਦਾ ਕੁੰਡਾ ਟੁੱਟ ਗਿਆ ਤੇ ਇਸ ਕਰਕੇ ਇੱਕ ਟੱਬ ਡੁੱਲ ਗਿਆ ਜੀ ਪਹਿਲਾਂ। ਪਾਲਾ ਸਫਾਈ ਕਰੀ ਜਾਂਦਾ, ਬੂੰਦੀ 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 ਹੋ ਗਈ ਸੜਕ ਤੇ। ਆਹ ਨਿਕਲ ਗਿਆ ਪਹਿਲਾਂ। ਚਾਹ ਦਾ ਪ੍ਰਸ਼ਾਦੇ ਲੰਗਰ ਚੱਲ ਰਿਹਾ ਜੀ।
ਅੱਜ ਸੰਗਤਾਂ ਜੀ ਨਾਰਮਲ ਹੀ ਸੀਗੀਆਂ, ਇੰਨੀ ਜ਼ਿਆਦਾ ਸੰਗਤ ਨਹੀਂ ਸੀ ਅੱਜ। ਹੈਗੀ ਸੀ ਪਰ ਉਵੇਂ ਨਹੀਂ ਸੀ ਜਿਵੇਂ ਕੱਲ੍ਹ ਸੀਗੀ। ਜਿਵੇਂ ਅੱਜ ਸੰਗਤ ਉਨੀ ਕੁ ਆਈ ਜਾਂਦੀ ਸੀ, ਉਨੀ ਕੁ ਜਾਈ ਜਾਂਦੀ ਸੀ, ਉਵੇਂ ਸੰਗਤ ਦਾ ਇਕੱਠ ਨਹੀਂ ਸੀ ਅੱਜ। ਬਾਕੀ ਲੰਗਰ ਪ੍ਰਸ਼ਾਦਾ ਵਧੀਆ ਚੱਲ ਰਿਹਾ। ਵਾਹਵਾ ਦਿਨ ਹੋ ਗਏ ਜੀ, ਮਾਈਆਂ ਫੇਰ ਰਹਿ ਜਾਂਦੀਆਂ ਹਰ ਰੋਜ਼ ਹੀ। ਉੱਤੇ ਉੱਤੇ ਵੀਡੀਓ ਬਣਾ ਲਈਦੀਆਂ ਤੇ ਮਾਈਆਂ ਹਰ ਰੋਜ਼ ਰਹਿ ਜਾਂਦੀਆਂ। ਇੱਕ ਦੋ ਕਮੈਂਟ ਵੀ ਆਏ ਸੀ, ਕਹਿੰਦੇ ਮਾਈਆਂ ਵੀ ਦਿਖਾ ਦਿਆ ਕਰੋ। ਤੇ ਸੇਵਾ ਕਰ ਰਹੀਆਂ ਮਾਈਆਂ।
ਅੱਛਾ ਜੀ, ਤੂੰ ਇੱਕ ਦਿਨ ਗੇੜਾ ਮਾਰੇ ਤਾਂ ਅੰਦਰ ਆ ਗਈ, ਕੋਈ ਅੱਜ ਗਿਆਨੀ ਨੇ ਗੇੜੀ ਨਹੀਂ ਮਾਰਿਆ।
ਤਕਰੀਬਨ ਜੀ 9:30 ਵਜੇ ਦਾ ਟਾਈਮ ਹੋ ਗਿਆ। ਸੰਗਤਾਂ ਹਜੇ ਵੀ ਕਾਫੀ ਹੈ ਜੀ।
ਹਟ ਗਿਆ।
ਹੱਥ ਧੋ ਕੇ ਵਾਹਿਗੁਰੂ ਜੀ ਥਾਲ ਲੈ ਲਓ।
ਹੱਥ ਧੋ ਕੇ ਜੀ, ਹੱਥ ਧੋ ਕੇ, ਸਿਰ ਢੱਕ ਕੇ ਜੀ, ਬਰਤਨ ਲੈ ਕੇ ਫਿਰ ਅੰਦਰ ਜਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਦਾ ਦਿਲੋਂ ਦਿਲੋਂ ਧੰਨਵਾਦ ਸਾਡਾ। ਮੈਂ ਜੀ ਜੇ ਸੇਵਾ ਲੱਗੀ ਕੱਲ੍ਹ ਦਾ ਦਿਨ ਰਹਿ ਵੀ ਸਕਦਾ, ਰੱਬ ਜਾਣੇ ਜਾ ਵੀ ਸਕਦਾ। ਮੈਨੂੰ ਜੇ ਕੋਈ ਗਲਤੀ ਹੋ ਗਈ ਹੋਵੇ ਮਾਫ ਕਰਨਾ ਜੀ। ਮੈਂ ਵਧੀਆ ਆਪਦੇ ਦਿਲੋਂ ਮੈਂ ਸੇਵਾ ਕਰ ਚੁੱਕਿਆ। ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਰਾਤ ਨੂੰ 10 ਵਜੇ, 10:30 ਵਜੇ ਕਾਫੀ ਸੰਗਤ ਆਈ ਹੈ ਜੀ। ਟਰੈਕਸ ਗੱਡੀਆਂ ਆਈਆਂ ਜੀ, ਕਾਫੀ ਸੰਗਤ ਆਈ ਆ ਪ੍ਰਸ਼ਾਦਾ ਛਕਣ ਵਾਲੀ। ਤੇ ਸੰਗਤਾਂ ਪ੍ਰਸ਼ਾਦਾ ਛਕ ਰਹੀਆਂ ਜੀ। ਸਾਰੇ ਸੌਂ ਪੈਣ ਦੀ ਤਿਆਰੀ ਸੀ ਤੇ ਪਰ ਸੰਗਤਾਂ ਆ ਗਈਆਂ, ਫਿਰ ਪ੍ਰਸ਼ਾਦਾ ਛਕਾਉਣਾ ਪੈਂਦਾ ਸਾਰਿਆਂ ਨੂੰ। ਸੰਗਤਾਂ। ਹਾਂਜੀ, ਚਾਹ।
ਇਜਾਜ਼ਤ ਹੋਣੀ ਚਾਹੀਦੀ ਹੈ। Rule is rule.
ਹਾਂ ਹਾਂ, ਸਹੀ ਆ।
ਨੰਬਰ ਲੈ ਲੈਣੇ ਆਪਣਾ। ਤੇ ਬਹਿ ਗਏ, ਬਹਿ ਗਏ।
ਹਾਂ,
ਤਾਂ ਨਾਈਟ ਵਾਲੀ ਸੇਵਾ ਸਹੀ ਹੈ।
ਸਹੀ ਆ, ਸਹੀ ਗੱਲ ਆ।
ਕੀ ਵੀ।
ਹਾਂ, 12:30 ਹੋ ਗਈ ਤਕਰੀਬਨ ਤੇ 12:30 ਵੀ ਸੰਗਤ ਪੂਰੀ ਹੈ ਜੀ, ਪ੍ਰਸ਼ਾਦਾ ਛਕ ਰਹੀ ਹੈ। ਕਾਫੀ ਗੱਡੀਆਂ ਆਈਆਂ। ਅੱਜ ਤਕਰੀਬਨ ਹੀ 1:30 ਵੱਜ ਗਿਆ ਤੇ ਅੱਜ ਕਾਫੀ ਸੰਗਤ ਆਈ ਸੀ, ਲੇਟ ਤੱਕ ਆਈ ਸੰਗਤ। ਇਸ ਕਰਕੇ ਹੁਣ ਭਾਂਡੇ ਭੂੰਡੇ ਧੋ ਕੇ ਸਾਰਾ ਕੁਛ ਪ੍ਰਸ਼ਾਦਾ ਛਕਾ ਕੇ ਸੰਗਤਾਂ ਨੂੰ ਤੇ ਹੁਣ ਪੈਂਦੇ ਹਾਂ। ਮਿਲਦੇ ਹਾਂ ਕੱਲ੍ਹ ਨੂੰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।